ਹਾਣੀਆਂ ਦੇ ਨਾਲ ਰਿਹਾ ਖੇਡਦਾ ਤੂੰ ਲਾਲ ਵੇ, ਕੰਗਣੇ ਦਾ ਰਤਾ ਵੀ ਨਾ ਰੱਖਿਆ ਖਿਆਲ ਵੇ। ਹਾਣੀਆਂ ਦੇ ਨਾਲ ਰਿਹਾ ਖੇਡਦਾ ਤੂੰ ਲਾਲ ਵੇ, ਕੰਗਣੇ ਦਾ ਰਤਾ ਵੀ ਨਾ ਰੱਖਿਆ ਖਿਆਲ ਵੇ। ਮਾਤਾ ਪੁੱਛੇ ਸੋਹਣੇ ਲਾਲ ਨੂੰ, ਕਿੱਥੇ ਕੰਗਣਾ ਗਵਾ ਕੇ ਆਇਆ? ਮਾਤਾ ਪੁੱਛੇ ਸੋਹਣੇ ਲਾਲ ਨੂੰ। ਫੜਾ ਕੇ ਵੇ, ਪੁੱਛ ਲਵਾਂ ਮੈਂ ਤਾਂ ਆਪ ਉਹਦੇ ਕੋਲ ਜਾ ਕੇ ਵੇ। ਦੱਸ ਕਿਹੜੇ ਹਾਣੀ ਨੂੰ ਫੜਾ ਕੇ ਵੇ, ਪੁੱਛ ਲਵਾਂ ਮੈਂ ਤਾਂ ਆਪ ਉਹਦੇ ਕੋਲ ਜਾ ਕੇ ਵੇ। ਵੀਰੇ ਯਾਦ ਕਰ ਕਿੱਥੇ ਭੁੱਲ ਆਇਆ? ਮਾਤਾ ਪੁੱਛੇ ਸੋਹਣੇ ਲਾਲ ਨੂੰ, ਕਿੱਥੇ ਕੰਗਣਾ ਗਵਾ ਕੇ ਆਇਆ? ਮਾਤਾ ਪੁੱਛੇ ਸੋਹਣੇ ਲਾਲ ਨੂੰ, ਮਾਤਾ ਪੁੱਛੇ ਸੋਹਣੇ ਲਾਲ ਨੂੰ, ਕਿੱਥੇ ਕੰਗਣਾ ਗਵਾ ਕੇ ਆਇਆ? ਮਾਤਾ ਪੁੱਛੇ ਸੋਹਣੇ ਲਾਲ ਨੂੰ। ਭੁੱਲਿਆਂ ਨੂੰ ਆਪ ਚੰਨਾ ਰਾਹੇ ਅੱਗ ਪਾਵਦਾ, ਕਿਹੜੀ ਗੱਲ ਗੁੱਝੀਆਂ ਬੁਝਾਰਤਾਂ ਨੂੰ ਪਾਵਦਾ। ਭੁੱਲਿਆਂ ਨੂੰ ਆਪ ਚੰਨਾ ਰਾਹੇ ਅੱਗ ਪਾਵਦਾ, ਕਿਹੜੀ ਗੱਲ ਗੁੱਝੀਆਂ ਬੁਝਾਰਤਾਂ ਨੂੰ ਪਾਵਦਾ। ਕੰਨ ਪਾਰਸ ਹੈਰਾਨੀ ਵਿੱਚ ਪਾਇਆ, ਮਾਤਾ ਪੁੱਛੇ ਸੋਹਣੇ ਲਾਲ ਨੂੰ, ਕਿੱਥੇ ਕੰਗਣਾ ਗਵਾ ਕੇ ਆਇਆ? ਮਾਤਾ ਪੁੱਛੇ ਸੋਹਣੇ ਲਾਲ ਨੂੰ, ਤੇਰੇ ਗੁੱਟ ਦੀ ਨਜ਼ਰ ਨਾ ਆਇਆ। ਮਾਤਾ ਪੁੱਛੇ ਸੋਹਣੇ ਲਾਲ ਨੂੰ।
ਪੁੱਛ ਰਹੀ ਸੀ ਮਾਂ, ਕਹਿੰਦੀ ਲਾਲ ਜੀ ਕੜਾ ਕਿੱਥੇ ਸੁੱਟ ਆਏ ਹੋ? ਮਹਾਰਾਜ ਕਹਿੰਦੇ ਆਓ ਮਾਂ ਜੀ ਦੱਸੀਏ ਕਿੱਥੇ ਡਿੱਗਾ ਹੈ। ਗੰਗਾ ਦੇ ਕਿਨਾਰੇ ਤੇ ਚਲੇ ਗਏ, ਨਾਲ ਟੋਭੇ ਸੰਗਤ ਮਾਂ ਜੀ। ਤੇ ਸਤਿਗੁਰੂ ਕਹਿੰਦੇ ਮਾਤਾ ਜੀ ਹੱਥ ਛੱਡੋ, ਤੁਹਾਨੂੰ ਦੱਸੀਏ ਕੜਾ ਕਿੱਥੇ ਡਿੱਗਾ ਹੈ। ਜਿਹੜਾ ਦੂਜਾ ਕੜਾ ਹੱਥ ਵਿੱਚ ਹੈਗਾ ਸੀ, ਬਾਬਾ ਜੀ ਦੋ ਮਿੰਟ ਰੁਕ ਜਿਓ ਜੀ, ਇੱਕੋ ਹੀ ਨਿੱਕੀ ਜਿਹੀ ਕਵਿਤਾ ਕਹਿ ਕੇ ਫੇਰ ਆਪਾਂ ਸਿਰੋਪਾਉ ਲਵਾਂਗੇ। ਕਈ ਵਾਰੀ ਵਿੱਚੇ ਆਪਾਂ ਜਦੋਂ ਸ਼ੁਰੂ ਕਰ, ਮਹਾਰਾਜ ਜੀ ਕਹਿੰਦੇ ਹੱਥ ਛੱਡੋ ਮਾਤਾ ਜੀ ਦੱਸੀਏ ਕੜਾ ਕਿੱਥੇ ਡਿੱਗਾ ਹੈ। ਜਦੋਂ ਹੱਥ ਛੱਡਿਆ, ਜਿਹੜਾ ਦੂਜਾ ਕੜਾ ਹੈਗਾ ਸੀ ਨਾ ਉਹ ਵੀ ਲਾਹ ਲਿਆ। ਮਾਂ ਜੀ ਪਹਿਲਾ ਕੜਾ ਉੱਥੇ ਡਿੱਗਾ, ਦੂਜਾ ਵੀ ਵਗਾ ਕੇ ਮਾਰਿਆ। ਹੁਣ ਜੇ ਅੱਜ ਵਰਗੀ ਮਾਂ ਹੁੰਦੀ, ਅੱਜ ਦੀ ਡੇਟ ਵਿੱਚ ਸੋਨਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੇ ਕਰੀਬ ਹੋ ਗਿਆ
ਜੀ।
ਤੁਸੀਂ ਆਖੋਗੇ ਵੀ ਬਾਬਾ ਸੁਨਿਆਰਾ ਜਿਹਨੂੰ ਰੋਜ਼ ਦਾ ਹਿਸਾਬ ਲੱਗਦਾ ਰਿਹਾ। ਅਜੇ ਰਾਤੀ ਮੈਂ ਵੇਖ ਰਿਹਾ ਸੀ, ਉਦੋਂ ਵੀ ਮਹਿੰਗਾ ਹੀ ਸੀ, ਸਾਡੇ ਵਿਆਹਾਂ 'ਚ ਵੀ ਮਹਿੰਗਾ ਹੀ ਸੀ, ਹੁਣ ਵੀ ਮਹਿੰਗਾ, ਗਾਂਹ ਵੀ ਮਹਿੰਗਾ ਹੀ ਰਹਿਣਾ, ਇਹਦੀ ਕੀਮਤ ਘਟਣੀ ਨਹੀਂਗੀ। ਚੰਗਾ ਹੁੰਦਾ ਪਦਾਰਥ। ਹੁਣ ਜੇ ਅੱਜ ਵਰਗੀ ਮਾਂ ਹੁੰਦੀ ਤੇ ਜਿਸ ਤਰ੍ਹਾਂ ਮੁੰਡੇ ਨੇ ਦੋ, ਤਾਂ ਫਿਰ ਬੀਬੀ ਨੇ ਨਦੀ ਦੇ ਕੰਢੇ ਤੇ ਹੀ ਨਿਆਣੇ ਨੂੰ ਢਾਹ ਲੈਣਾ ਸੀ। ਜਿੰਨਾ ਚਿਰ ਦੋਵੇਂ ਕੜੇ ਨਾ ਲੱਭਦੇ ਓਨਾ ਚਿਰ ਵਿਚਾਰਾ ਛੁੱਟਣਾ ਨਹੀਂ ਸੀ। ਪਰ ਮਾਂ ਨੇ ਫਿਰ ਵੀ ਸੀਨੇ ਨਾਲ ਲਾਇਆ, ਕਹਿੰਦੀ ਲਾਲ ਜੀ ਮੈਂ ਇੱਕ ਲੱਭਣ ਆਈ, ਤੂੰ ਦੂਜਾ ਵੀ ਸੁੱਟ ਦਿੱਤਾ, ਇਹ ਕੀ ਕਹਾਣੀ ਹੈ? ਮਹਾਰਾਜ ਨੇ ਉੱਥੇ ਇੱਕ ਐਲਾਨ ਕੀਤਾ, ਕਹਿੰਦੇ ਮਾਂ ਤੇਰਾ ਪੁੱਤ ਸੋਨੇ ਦੀਆਂ ਕੜੀਆਂ 'ਚ ਹੱਥ ਬੰਨਣ ਨਹੀਂ ਆਇਆ, ਤੇਰੇ ਪੁੱਤ ਨੇ ਸੋਨੇ ਦੀਆਂ ਕੜੀਆਂ ਵਿੱਚ ਹੱਥ ਜਕੜ ਕੇ ਨਹੀਂ ਰੱਖਣੇ, ਮੈਂ ਇਹੋ ਜਿਹਾ ਕੜਾ ਪਵਾਉਣਾ ਜਿਹੜਾ ਕੜਾ ਹਰ ਅਮੀਰ ਤੇ ਹਰ ਗਰੀਬ ਪਹਿਨ ਸਕੇਗਾ, ਮੈਂ ਲੋਹੇ ਦਾ ਕੜਾ ਦਵਾਂਗਾ ਆਪਣੇ ਸਿੱਖਾਂ ਨੂੰ। ਆਹ ਕੜਾ ਪੰਜਾਂ ਕਕਾਰਾਂ 'ਚ ਸ਼ਾਮਲ ਕੀਤਾ ਹੈ ਮਹਾਰਾਜ। ਉੱਥੇ ਐਲਾਨ ਕੀਤਾ ਤੇ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਮਹਾਰਾਜ ਨੇ ਕਿਵੇਂ ਇਸ ਕੜੇ ਨੂੰ ਮਾਣ ਦਿੱਤਾ, ਇਹ ਕਵਿਤਾ ਕਹਿ ਕੇ ਫਿਰ ਆਪਾਂ ਸਮਾਪਤੀ ਕਰਾਂਗੇ।
ਹਵਾ ਸ਼ੂਕ ਦੀ ਹਰ ਪਲ ਆਖ ਰਹੀ ਸੀ
ਨੇੜੇ ਹੋ ਕੇ, ਠੀਕ ਹੈ,
ਜੀ, ਹਵਾ ਸ਼ੂਕ ਦੀ ਹਰ ਪਲ ਆਖ ਰਹੀ ਸੀ ਕਿ ਹਾੜਾ ਜੱਗ ਤੋਂ ਜ਼ੁਲਮ ਮਿਟਾਏਗਾ ਏ।
ਆਹ
ਓ ਲੋਕੀ ਜਿਨ੍ਹਾਂ ਨੂੰ ਛੋੜ ਵੀ ਨਹੀਂ ਦਿੰਦੇ, ਤੇ ਗਲੇ ਚੁੱਕ ਕੇ ਉਹਨਾਂ
ਠੀਕ ਬਾਈ, ਠੀਕ ਹੈ।
ਓ ਮਹਾਬਲੀ ਤਪਸਵੀ ਵੀਰ ਜੋਧਾ, ਉਹ ਕਹਿ ਕੇ ਜੱਗ ਵਿੱਚ ਪੂਜਿਆ ਜਾਏਗਾ ਏ। ਉਹ ਜਾਤਾਂ ਪਾਤਾਂ ਦੇ ਤੋੜ ਕੇ ਸਭ ਬੰਧਨ, ਉਹ ਭਾਰਤ ਦੇਸ਼ ਆਜ਼ਾਦ ਕਰਾਏਗਾ ਏ। ਉਹ ਭਾਰਤ ਵਤਨ ਆਜ਼ਾਦ ਕਰਾਏਗਾ ਏ।
ਮਹਾਬਲੀ ਤਪਸਵੀ ਵੀਰ ਯੋਧਾ ਸਾਰੇ ਜੱਗ ਵਿੱਚ ਪੂਜਿਆ ਜਾਏਗਾ। ਇਹ ਜਾਤਾਂ ਪਾਤਾਂ ਦੇ ਤੋੜ ਕੇ ਸਭ ਬੰਧਨ ਭਾਰਤ ਦੇਸ਼ ਆਜ਼ਾਦ ਕਰਾਏਗਾ। ਹਵਾ ਵੀ ਕਹਿ ਰਹੀ ਸੀ। ਪਟਨਾ ਵਿੱਚ ਐਲਾਨ ਹੁੰਦਾ ਹੈ, ਪਟਨਾ ਛੱਡ ਕੇ ਸਾਢੇ ਪੰਜ ਸਾਲ ਬਾਅਦ ਚੋਜ ਕਰਨ ਤੋਂ ਉਪਰੰਤ ਅਨੰਦਪੁਰ ਸਾਹਿਬ ਆਉਂਦੇ। ਇਹ ਧਰਤੀ ਦੇ ਤਿੰਨ ਨਾਮ ਹੈ, ਚੇਤੇ ਕਰ ਲਓ। ਸਭ ਤੋਂ ਪਹਿਲਾ ਨਾਂ ਸੀ ਮਾਖੋਵਾਲ, ਦੂਜਾ ਨਾਂ ਸੀ ਚੱਕ ਨਾਨਕੀ, ਤੀਜਾ ਨਾਂ ਹੈ ਸ਼੍ਰੀ ਅਨੰਦਪੁਰ ਸਾਹਿਬ।
ਜੀ।
ਅਨੰਦਪੁਰ ਸਾਹਿਬ ਸਤਿਗੁਰਾਂ ਨੇ ਜਦੋਂ ਇੱਥੇ ਆਨੰਦ ਸਾਹਿਬ ਸੁਣਾਇਆ, ਉਹ ਕਰਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਧਰਤੀ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ। ਹੁਣ ਸਾਨੂੰ ਕੋਈ ਪੱਤਰਕਾਰ ਪੁੱਛਿਆ, ਬੜੇ ਬੱਚੇ ਗਏ ਹੈ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ। ਤੇ ਉਹ ਵੀਡੀਓਜ਼ ਆ ਗਈਆਂ ਤੁਹਾਡੇ ਮੋਬਾਈਲਾਂ 'ਚ ਵੀ ਤੇ ਮੇਰੇ ਵੀ ਆ ਗਈਆਂ। ਉਹਦੇ ਵਿੱਚ ਕੀ ਹੈ, ਬੱਚਿਆਂ ਨੂੰ ਪੁੱਛ ਰਿਹਾ ਪੱਤਰਕਾਰ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੁਹਾਨੂੰ ਪਤਾ? ਦੁੱਖ ਦੀ ਗੱਲ ਹੈ, ਉਹਨਾਂ ਚੋਂ ਇੱਕ ਮੁੰਡਾ ਅੱਗੇ ਹੋ ਕੇ ਨਾ ਪਤਾ ਕੀ ਕਹਿ ਰਿਹਾ, ਕਹਿੰਦਾ ਜੀ ਚਾਰਾਂ ਦੇ ਨਾਂ ਦਾ ਤੇ ਮੈਨੂੰ ਪਤਾ ਨਹੀਂ, ਪਰ ਇੱਕ ਨੂੰ ਅਜੀਤ ਅਜੀਤ ਕਹਿੰਦੇ ਸਨ। ਇੱਥੇ ਵੀ ਆਪਾਂ ਖਲੋਤੇ ਹਾਂ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਅਸਮਾਨ ਧਰਤੀ ਤੇ ਸੁੱਟੀ ਜਾਂਦੇ ਆ। ਲੰਗਰ ਅਸਾਂ ਇੰਨੇ ਲਾਏ ਆ ਵੀ ਕਮਾਲ ਕਰ ਦਿੱਤੀ ਹੈ। ਜਿੱਥੇ ਮਰਜ਼ੀ ਕਹਿ ਦਿਓ ਨਾ, ਵਗਦੇ ਹੜ੍ਹਾਂ 'ਚ ਵੀ ਲੰਗਰ ਖਾਲਸੇ ਲਾਉਂਦੇ ਆ। ਜਿੱਥੇ ਤਬਾਹੀ ਮੱਚੀ ਹੋਵੇ, ਬੰਬ ਡਿੱਗਦੇ ਹੋਣ, ਸੀਰੀਆ ਵਰਗੇ ਮੁਲਕ ਵਿੱਚ ਲੜਾਈ ਲੱਗੀ ਹੋਵੇ, ਉੱਥੇ ਵੀ ਅਸੀਂ ਲੰਗਰ ਲਾਉਣ ਵਿੱਚੋਂ ਪਿਛਾਂਹ ਨਹੀਂ ਹਟੇ। ਇਹ ਗੁਰੂ ਦੀ ਕਿਰਪਾ, ਗੁਰੂ ਨਾਨਕ ਸਾਹਿਬ ਨੇ ਸਾਨੂੰ ਬਲ ਬਖਸ਼ਿਆ। ਪਰ ਕੱਲਾ ਇਹ ਥੋੜਾ ਵੀ ਲੰਗਰ ਲਾ ਲਿਆ, ਖਾ ਲਿਆ ਤੇ ਮੁੜ ਕੇ ਸੌਂ ਗਏ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਪਹਿਲੇ ਪੰਗਤ ਪਾਛੈ, ਤੇ ਸੰਗਤ ਵਿੱਚ ਸਾਡਾ ਦਿਲ ਨਹੀਂ ਲੱਗਦਾ, ਜੇ ਕਿਤੇ ਲੱਗ ਜਾਵੇ ਤੇ ਗੱਲ ਬਣ ਜੇਗੀ, ਸਾਡਾ ਵਿਰਸਾ ਹੈ। ਉਹ ਲੜਕੀ ਦੇ ਅੱਗੇ ਮਾਈਕ ਕਰਕੇ ਪੱਤਰਕਾਰ ਕਹਿ ਰਿਹਾ ਵੀ ਭੈਣੇ ਤੈਨੂੰ ਪਤਾ ਹੈ ਚਾਰ ਸਾਹਿਬਜ਼ਾਦੇ ਦੇ ਕੀ ਨਾਮ ਹੈ? ਉਹ ਕਹਿੰਦੀ ਵਾਹਿਗੁਰੂ ਹੀ ਜਾਣੇ। ਵੀ ਤੁਸੀਂ ਇਕੱਲੇ ਖੀਰਾਂ ਖਾਣ ਹੀ ਆਏ, ਪੰਘੂੜਿਆਂ ਤੇ ਝੂਟੇ ਲੈ ਲਏ, ਧੱਕੇ ਮਾਰ ਲਏ, ਧੱਕੇ ਖਾ ਲਏ, ਪਿੰਡ ਨੂੰ ਆ ਕੇ ਖੱਟਿਆ ਕੀ ਭਾਈ? ਇੰਨਾ ਡੀਪ ਜਾ ਕੇ ਗੱਲਾਂ ਕਰਾਂ, ਇੰਨਾ ਲੰਬਾ ਇਤਿਹਾਸ ਹੈ, ਕਈ ਦਿਨ ਪੜ੍ਹਦੇ ਰਹੀਏ, ਇਹ ਮੁੱਕਦਾ ਥੋੜਾ ਹੈ। ਪਰ ਇਹਦੇ ਵਿੱਚੋਂ ਆਊਟਪੁੱਟ ਕੀ ਹੈ, ਨਿਚੋੜ ਕੀ ਹੈ, ਉਹ ਅਸਾਂ ਕੱਢਣਾ, ਉਹ ਅਸੀਂ ਇੱਧਰ ਨੂੰ ਤੁਰੇ ਹੀ ਨਹੀਂ ਗਏ। ਅੱਜ ਸਾਨੂੰ ਕੋਈ ਪੁੱਛ ਲੇ ਵੀ ਤਿੰਨ ਨਾਮ ਕਿਹੜੇ ਅਨੰਦਪੁਰ ਸਾਹਿਬ ਦੇ, ਸਾਨੂੰ ਆਉਣੇ ਨਹੀਂ। ਉਸ ਤਰ੍ਹਾਂ ਅਸੀਂ ਕਹਿੰਦੇ ਆ ਵੀ ਗੁਰੂ ਕੇ ਸਿੱਖਾਂ ਡਾਂਗਾਂ ਕੱਢ ਲਈਆਂ, ਕਿਰਪਾਨਾਂ ਕੱਢ ਲਈਆਂ, ਗੁਰਦੁਆਰਿਆਂ 'ਚ ਪੱਗਾਂ ਲਾਹੀ ਜਾਂਦੇ ਆ, ਇੱਕ ਦੂਜੇ ਨੂੰ ਪ੍ਰਧਾਨਗੀਆਂ ਤੋਂ ਲੜੀ ਜਾਂਦੇ ਆ, ਅਗਾਂਹ ਚੌਧਰਾਂ ਤੋਂ ਲੜੀ ਜਾਂਦੇ ਆ। ਇਹ ਗੱਲਾਂ ਬਹੁਤ ਪਿੱਛੇ ਸੀਗੇ, ਸਿੱਖ ਇਹਨਾਂ ਪਿੱਛੇ ਨਹੀਂ ਲੜਦਾ। ਨਵਾਬੀ ਸਾਡੇ ਪੈਰਾਂ 'ਚ ਰੁਲਦੀ ਰਹੀ ਹੈ, ਸਿੱਖ ਲੈਣ ਨੂੰ ਤਿਆਰ ਨਹੀਂ ਸੀ। ਜੇ ਸਾਰਿਆਂ ਗੁਰਮਤਾ ਕਰ ਲਿਆ ਤੇ ਨਵਾਬੀ ਕਪੂਰ ਸਿੰਘ ਨੂੰ ਦੇਣੀ ਹੈ, ਤੇ ਉਹਨੇ ਹੱਥ ਜੋੜ ਕੇ ਆਖਿਆ ਵੀ ਨਵਾਬੀ ਬੇਸ਼ੱਕ ਦੇ ਦਿਓ, ਪਰ ਜਿਹੜੀ ਮੈਂ ਘੋੜਿਆਂ ਦੀ ਸੇਵਾ ਕਰਦਾ ਤੂੰ ਮੈਥੋਂ ਸੇਵਾ ਨਾ ਖੋਇਓ। ਉਹ ਸਾਰੀ ਜ਼ਿੰਦਗੀ ਨਵਾਬ ਕਪੂਰ ਸਿੰਘ ਘੋੜਿਆਂ ਦੀ ਸੇਵਾ ਕਰਦੇ ਰਹੇ। ਸਾਧ ਸੰਗਤ, ਕਿੱਥੇ ਉਹ ਕਿਰਦਾਰ ਤੇ ਕਿੱਥੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜੀ ਜਾਂਦੇ ਹਾਂ। ਜੇ ਗੱਲਾਂ ਕਹੀਏ ਤੇ ਕਈਆਂ ਨੂੰ ਕੌੜੀਆਂ ਲੱਗਦੀਆਂ, ਪਰ ਮਾਫ ਕਰ ਦਿਓ, ਜੇ ਕਿਤੇ ਉੱਥੇ ਮਾਇਆ ਦਾ ਚੱਕਰ ਨਾ ਨਾ ਹੋਵੇ ਤੇ ਅਸੀਂ ਇੰਨਾ ਝਗੜਾ ਨਾ ਕਰੀਏ। ਜੇ ਇਕੱਲਾ ਇਹੋ ਹੀ ਹੋਵੇ ਵੀ ਭਾਈ ਭਾਂਡੇ ਮਾਂਜਣੇ ਆ, ਸਵੇਰੇ ਅੰਮ੍ਰਿਤ ਵੇਲੇ ਬਾਬਾ ਜੀ ਨਾਲ ਪ੍ਰਕਾਸ਼ ਕਰਾਉਣਾ ਹੈ, ਆਪ ਪੰਜ ਬਾਣੀਆਂ ਪੜ੍ਹਨੀਆਂ, ਝਾੜੂ ਲਾਉਣਾ ਹੈ, ਸਾਰੇ ਗੁਰੂ ਘਰ ਵਿੱਚ ਸਾਰਾ ਬਾਜ਼ਾਰ ਲਾਗੋਂ ਲਾਗੋਂ ਸਾਫ਼ ਕਰਨਾ, ਇੱਕ ਬੰਦਾ ਵੀ ਨਹੀਂ ਪਿੰਡ ਚੋਂ ਗਾਂਹ ਹੋ ਕੇ ਉਹਨੇ ਨਹੀਂ ਕਹਿਣਾ ਵੀ ਮੈਨੂੰ ਜ਼ਿੰਮੇਵਾਰੀ ਦਿਓ। ਇਹ ਕੁਝ ਗੱਲਾਂ ਨੇ। ਵਿਰਲੇ ਵਿਰਲੇ ਮਨੁੱਖ ਆਏ ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾਦਾਰੀ ਵੀ ਕੀਤੀ ਤੇ ਨਾਲ ਬਾਣੀ ਵੀ ਪੜ੍ਹੀ, ਨਾਲ ਉਹਨਾਂ ਨੇ ਆਪਣਾ ਕਿਰਦਾਰ ਵੀ ਉੱਚਾ ਰੱਖਿਆ। ਤੇ ਬਹੁਤੇ ਆਪਾਂ ਜਿਹੜੇ ਨਿੱਕੇ ਨਿੱਕੇ ਝਗੜਿਆਂ 'ਚ ਪੈ ਕੇ ਹੀ ਕੌਮ ਨੂੰ ਥੱਲੇ ਵੱਲ ਨੂੰ ਲਈ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਉਹ ਕਹਿੰਦੇ, ਮੈਂ ਇਹੋ ਜਿਹਾ ਕੜਾ ਪਵਾਉਣਾ ਜਿਹੜਾ ਕੜਾ ਹਰ ਅਮੀਰ ਹਰ ਗਰੀਬ ਪਹਿਨੇਗਾ। ਆਨੰਦਪੁਰ ਸਾਹਿਬ ਆਏ, ਲੋੜ ਪਈ ਦੁਖੀ ਪੰਡਤ ਵੇਖੇ, ਬਾਪੂ ਤੋਰਿਆ, ਉਹਨਾਂ ਵਾਸਤੇ ਸੀਸ ਵਾਰਿਆ, ਦੂਜਿਆਂ ਦੇ ਘਰ ਬਰਬਾਦ ਨਹੀਂ ਹੋਣ ਦਿੱਤੇ ਗੁਰੂ ਤੇਗ ਬਹਾਦਰ ਸਾਹਿਬ। ਆ ਦੋ ਪ੍ਰੋਗਰਾਮ ਹੋਏ ਆ ਸੱਜਣੋ, ਇੱਕ ਲਾਲ ਕਿਲੇ ਤੇ ਦਿੱਲੀ, ਇੱਕ ਨਾਗਪੁਰ ਹੋਇਆ। ਦੋਵੇਂ ਅੰਤਰਰਾਸ਼ਟਰੀ ਪੱਧਰ ਦੇ ਪ੍ਰੋਗਰਾਮ ਸੀ ਤੇ ਦੋਵਾਂ ਵਿੱਚ ਹੀ ਮੇਰੇ ਜਥੇ ਨੂੰ ਮਾਣ ਬਖਸ਼ਿਆ ਨਾਗਪੁਰ ਦੀ ਸਰਕਾਰ ਨੇ ਵੀ ਤੇ ਦਿੱਲੀ ਸਰਕਾਰ। ਸਰਕਾਰੀ ਪ੍ਰੋਗਰਾਮ ਸੀ ਉਹ, ਨਾਲ ਸਹਿਯੋਗ ਸਭਾਵਾਂ ਦਾ, ਸੰਪਰਦਾਵਾਂ ਦਾ। ਤੇ ਦੋਵਾਂ ਪ੍ਰੋਗਰਾਮਾਂ 'ਚ ਮੈਂ ਗੱਲ ਕਹਿ ਕੇ ਆਇਆ, ਦਿੱਲੀ ਲਾਲ ਕਿਲੇ ਤੇ ਵੀ ਤੇ ਨਾਗਪੁਰ ਵੀ ਕਹਿ ਕੇ ਆਇਆ ਕਿ ਸਤਿਗੁਰਾਂ ਨੇ ਆਪਣਾ ਆਪ ਭਾਵੇਂ ਉਜਾੜ ਲਿਆ ਪਰ ਦੂਜਿਆਂ ਦੇ ਘਰ ਨਹੀਂ ਉਜੜਨ ਦਿੱਤੇ। ਉਸ ਗੁਰੂ ਦਾ ਧੰਨਵਾਦ ਅਸੀਂ ਕਰ ਹੀ ਨਹੀਂ ਸਕਦੇ। ਸਾਰੀ ਜ਼ਿੰਦਗੀ ਵੀ ਲਾ ਦਈਏ ਨਾ ਤੇ ਤਾਂ ਵੀ ਉਸ ਗੁਰੂ ਦਾ ਅਹਿਸਾਨ ਨਹੀਂ ਆਪਾਂ ਲਾਹ ਸਕਦੇ। ਏਡੀਆਂ ਵੱਡੀਆਂ ਕੁਰਬਾਨੀਆਂ। ਲੋੜ ਪਈ, ਅੱਸੀ ਹਜ਼ਾਰ ਦਾ ਇਕੱਠ ਹੈ ਤੇ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਲੱਗੇ ਨੇ ਸਿੱਖ ਤੋਂ ਸਿੰਘ ਬਣਾਉਣ। ਮੇਰੇ ਸੱਚੇ ਪਾਤਸ਼ਾਹ ਸਟੇਜ ਉੱਤੇ ਆਏ, ਸੁਨਹਿਰੀ ਕਲਗੀ ਝਲਮਲ ਝਲਮਲ ਕਰਦੀ, ਸੋਹਣਾ ਦਸਤਾਰਾ, ਰੇਸ਼ਮੀ ਪੋਸ਼ਾਕ, ਹੱਥ ਵਿੱਚ ਸ੍ਰੀ ਸਾਹਿਬ, ਤੇ ਸੰਗਤ ਵਿੱਚ ਆਣ ਕੇ ਕਹਿੰਦੇ, ਗੁਰੂ ਨਾਨਕ ਦੇ ਘਰ ਦੇ ਸਿੱਖੋ, ਅੱਜ ਲੋੜ ਪੈ ਗਈ, ਇੱਕ ਸੀਸ ਦਿਓ, ਸਾਡੀ ਤਲਵਾਰ ਦੀ ਪਿਆਸ ਬੁਝਾਓ। ਸੰਨਾਟਾ ਛਾ ਗਿਆ, ਚੁੱਪ ਹੋ ਗਏ। ਮੁਫਤ ਦੀ ਚੀਜ਼ ਮਿਲਦੀ ਹੋਵੇ, ਜਦੋਂ ਮਨ ਵਿੱਚ ਆਉਂਦਾ ਹੋਵੇ ਨਾ ਵੀ ਇੱਥੋਂ ਖੰਡ ਮਿਲਣੀ ਸਸਤੀ ਜਾਂ ਕਣਕ ਮਿਲਣੀ ਦੋ ਰੁਪਈਆਂ ਵਾਲੀ, ਤੇ ਦੂਜੇ ਨੂੰ ਅਰਕ ਨਾਲ ਪਛਾਣ ਨੂੰ ਕਰਕੇ ਤੇ ਅਸੀਂ ਪਹਿਲਾਂ ਅੱਗੇ ਹੋ ਕੇ ਲਾਈਨ 'ਚ ਖਲੋ ਜਾਂਦੇ ਆ ਤੇ ਬੜੇ ਮਾਣ ਨਾਲ ਕਹਿੰਦੇ, ਸਾਡਾ ਹੱਕ ਇੱਥੇ ਰੱਖ, ਅਸਾਂ ਲੈਣਾ ਹੈ। ਤੇ ਜਦੋਂ ਗੁਰੂ ਆਵਾਜ਼ ਮਾਰੇ ਤੇ ਅਸੀਂ ਕਹਿੰਦੇ, ਬਾਬਾ ਤੂੰ ਚਲਿਆ ਜਾ। ਕੁਰਬਾਨੀ ਦੇਣ ਦੀ ਲੋੜ ਪਵੇ, ਅਸੀਂ ਦੂਜੇ ਨੂੰ ਧੱਕਾ ਲਾ ਕੇ ਗਾਂਹ ਕਰ ਦਿੰਦੇ।